ਵਿਸਾਖੀ ਦੇ ਸ਼ੁਭ ਦਿਹਾੜੇ ਮੌਕੇ ਗੁਰਦੁਆਰਾ ਕਮੇਟੀ ਖਮਾਣੋ ਨੇ ਦਿੱਤਾ ਬਜ਼ੁਰਗਾਂ ਨੂੰ ਤੋਹਫਾ। ਖਮਾਣੋ ਦੇ ਗੁਰਦੁਆਰਾ ਸਾਹਿਬ ਵਿਖੇ ਬਜ਼ੁਰਗਾਂ ਲਈ ਲਗਾਈ ਲਿਫਟ, ਐਨ ਆਰ ਆਈਜ਼ ਨੇ ਸਾਂਝੇ ਰੂਪ 'ਚ ਕੀਤਾ ਉਦਘਾਟਨ। ਖਮਾਣੋ ਮੇਲੇ ਵਾਲੀ ਦੇ ਗੁਰਦੁਆਰਾ ਸਾਹਿਬ ਵਿਖੇ ਬਜ਼ੁਰਗਾਂ ਅਤੇ ਅਪੰਗ ਵਿਅਕਤੀਆਂ ਲਈ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਵਾਲੀਆਂ ਸੰਗਤਾਂ ਲਈ ਲਿਫਟ ਦਾ ਪ੍ਰਬੰਧ ਕੀਤਾ ਗਿਆ, ਜਿਸ ਦਾ ਉਦਘਾਟਨ ਐਨ ਆਰ ਆਈ ਤੇ ਨਗਰ ਪੰਚਾਇਤ ਖਮਾਣੋ ਦੇ ਪ੍ਰਧਾਨ ਗੁਰਦੀਪ ਸਿੰਘ ਨੇ ਸਾਂਝੇ ਰੂਪ 'ਚ ਕੀਤਾ। ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਣਧੀਰ ਸਿੰਘ ਬਿੱਲੂ ਨੇ ਦੱਸਿਆ ਕਿ ਨਗਰ ਪੰਚਾਇਤ ਖਮਾਣੋ ਦੇ ਪ੍ਰਧਾਨ ਗੁਰਦੀਪ ਸਿੰਘ, N R I Manpreet Singh U S A ਦੇ ਪਿਤਾ ਬਲਵੀਰ ਸਿੰਘ ਬਘੌਰ, ਜਗਤਾਰ ਸਿੰਘ N R I, doctor Ranjit Singh, Prem Singh Ram medical store Khamano, ਨੰਬਰਦਾਰ ਧਰਮ ਸਿੰਘ ਬਸੀ ਗੁਜਰਾ ਆਦਿ ਨੇ ਸਾਂਝੇ ਰੂਪ 'ਚ ਗੁਰਦੁਆਰਾ ਸਾਹਿਬ ਵਿਖੇ ਲਗਾਈ ਗਈ ਲਿਫਟ ਦਾ ਸ਼ੁਭ ਮਹੂਰਤ ਕੀਤਾ, ਕਿਉਂਕਿ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਵਾਲੀਆਂ ਸੰਗਤਾਂ 'ਚ ਬਜ਼ੁਰਗਾਂ ਤੇ ਅਪੰਗ ਵਿਅਕਤੀਆਂ ਨੂੰ ਉੱਪਰ ਚੜ੍ਹਨਾ ਬਹੁਤ ਮੁਸ਼ਕਲ ਹੁੰਦਾ ਸੀ, ਜਿਸ ਕਰਕੇ ਪ੍ਰਬੰਧਕ ਕਮੇਟੀ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਉਕਤ ਲਿਫਟ ਦਾ ਪ੍ਰਬੰਧ ਕੀਤਾ ਗਿਆ, ਜਿਸ ਉਪਰੰਤ ਹੁਣ ਗੁਰੂ ਘਰ ਆਉਣ ਵਾਲੀਆਂ ਸਾਰੀਆਂ ਸੰਗਤਾਂ ਲਈ ਆਸਾਨ ਤਰੀਕੇ ਨਾਲ ਉੱਪਰ ਚੜ੍ਹਨਾ ਸੌਖਾ ਹੋਵੇਗਾ ਤੇ ਸਾਰੀਆਂ ਸੰਗਤਾਂ ਸੌਖੇ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਨਤਮਸਤਕ ਹੋ ਕੇ ਅਰਦਾਸਾਂ ਕਰ ਸਕਣਗੀਆਂ।
ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਵੀ ਜਿਹੜਾ ਸਾਰੀ ਸੰਗਤ ਦੇ ਬਾਹਰ ਜਿਹੜੇ ਐਨ ਆਰ ਆਈ ਆ, ਸਭ ਦੇ ਸਹਿਯੋਗ ਨਾਲ ਅੱਜ ਜਿਹੜਾ ਲਿਫਟ ਦਾ ਕੰਮ ਹੈ ਉਹ ਕੰਪਲੀਟ ਹੋ ਚੁੱਕਿਆ ਅਤੇ ਲਿਫਟ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਅਤੇ ਇਹਦੇ ਨਾਲ ਜਿਹੜੇ ਸਾਡੇ ਬਜ਼ੁਰਗ ਨੇ ਜਾਂ ਕੋਈ ਅੰਗਹੀਣ ਨੇ, ਜਿਹੜੇ ਸਵੇਰੇ ਸ਼ਾਮ ਦਰਸ਼ਨ ਕਰਨਾ ਚਾਹੁੰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹਨਾਂ ਨੂੰ ਬਹੁਤ ਵਧੀਆ ਮੌਕਾ ਮਿਲਿਆ ਕਿ ਉਹ ਹੁਣ ਬਿਨਾਂ ਕਿਸੇ ਝਿਜਕ ਤੋਂ ਉੱਪਰ ਆ ਸਕਦੇ ਆ। ਨਹੀਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੱਕ ਪਹੁੰਚਣ 'ਚ ਬਹੁਤ ਦਿੱਕਤ ਆਉਂਦੀ ਸੀ, ਪਰ ਹੁਣ ਨਹੀਂ ਆਊਗੀ। ਇਹ ਸਾਰਾ ਸ- ਸੰਗਤ ਦੇ ਸਹਿਯੋਗ ਨਾਲ ਬਹੁਤ ਵੱਡਾ ਉਪਰਾਲਾ ਹੋ ਗਿਆ ਪ੍ਰਧਾਨ ਜੀ ਅਤੇ ਗੁਰਦੁਆਰਾ ਦੀ ਕਮੇਟੀ ਦੇ ਸਹਿਯੋਗ ਨਾਲ।
ਸਮੂਹ ਨਗਰ ਨਿਵਾਸੀ, ਬਾਜ਼ਾਰ ਨਿਵਾਸੀ ਅਤੇ ਵਿਦੇਸ਼ਾਂ ਵਿੱਚ ਵ ਵਸਦੇ ਸਾਡੇ ਵੀਰ, ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣਾ ਪੂਰਾ ਸਹਿਯੋਗ ਦੇ ਕੇ ਇਸ ਲਿਫਟ ਦਾ ਕਾਰਜ ਸੀ ਜਿਹੜਾ ਉਹ ਨੇਪਰੇ ਚੜ੍ਹਾਇਆ। ਅਸੀਂ ਸਾਰੇ ਹੀ ਨਗਰ ਵਾਸੀ ਅਤੇ ਹੋਰ ਵੀ ਜਿੰਨੇ ਵੀ ਹੈ ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਦਰ ਕਰੇ ਦੇ ਮੁੱਖ ਵਾਕ ਅਨੁਸਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅੱਜ ਪਿੰਡ ਮੇਲੇ ਵਾਲੀ ਖਮਾਣੋ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਮੂਹ ਸੰਗਤ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਲਿਫਟ ਲਾਈ ਗਈ ਆ, ਉਹਦਾ ਉਦਘਾਟਨ ਕੀਤਾ ਗਿਆ। ਇਹਦੇ ਨਾਲ ਪਿੰਡ ਵਾਸੀਆਂ ਨੂੰ, ਬਾਜ਼ਾਰ ਨੂੰ ਅਤੇ ਸਮੂਹ ਖਮਾਣੋ ਜਿਹੜਾ ਸਾਡਾ ਪੂਰਾ ਸ਼ਹਿਰ ਹੈਗਾ, ਕਿਉਂਕਿ ਇਹ ਗੁਰਦੁਆਰਾ ਜਿਹੜਾ ਹੈਗਾ ਬਹੁਤ ਮੇਨ ਗੁਰਦੁਆਰਾ ਹੈਗਾ ਲਗਭਗ ਸਾਡੇ ਪੰਜਾਹ ਸੱਠ ਪਿੰਡਾਂ ਦੇ ਵਿੱਚ।
ਤੇ ਉੱਥੇ ਇਹ ਲਿਫਟ ਲਾਈ ਗਈ ਹੈ। ਇਹਦੇ ਨਾਲ ਬਜ਼ੁਰਗਾਂ ਨੂੰ, ਮਰੀਜ਼ਾਂ ਨੂੰ ਤੇ ਸਮੂਹ ਸੰਗਤ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ, ਜਿਹੜੇ ਕਿ ਕਿਉਂਕਿ ਗੁਰਦੁਆਰਾ ਸਾਹਿਬ ਜਿਹੜਾ ਦੂਸਰੀ ਮੰਜ਼ਿਲ ਦੇ ਉੱਤੇ ਸ਼ੋਭਿਤ ਹੈਗਾ, ਗੁਰੂ ਮ- ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਜਿਹੜੇ, ਤੇ ਉੱਥੇ ਪਹੁੰਚਣੇ ਵਿੱਚ ਦਿੱਕਤ ਆ ਰਹੀ ਸੀ। ਇਸ ਲਿਫਟ ਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਮੈਂ ਨਗਰ ਪੰਚਾਇਤ ਖਮਾਣੋ ਦਾ ਪ੍ਰਧਾਨ ਹੋਣ ਦੇ ਨਾਤੇ ਸਮੂਹ ਨਗਰ ਪੰਚਾਇਤ ਖਮਾਣੋ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੇ ਉੱਦਮ ਨਾਲ ਇਹ ਕਾਰਜ ਸਿਰੇ ਚੜ੍ਹਿਆ ਜੀ। ਧੰਨਵਾਦ।